ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਸੋਨੂ ਕੌਰ ਬਾਰੇ। ਸੋਨੂ ਕੌਰ ਤੇ ਉਹਦਾ ਘਰ ਵਾਲਾ ਨਿੱਤ ਨਵੇਂ ਡਰਾਮੇ ਨੇ ਜਿਹੜੇ ਕਰਦੇ ਹੀ ਰਹਿੰਦੇ ਨੇ। ਇਹਨਾਂ ਦਾ ਡੇਲੀ ਦਾ ਇਹੀ ਕੰਮ ਹੈ। ਰੋਸਟਰਾਂ ਵੱਲੋਂ ਇਹਨੂੰ ਪੂਰਾ ਖੂਬ ਰੋਸਟ ਕੀਤਾ ਜਾ ਰਿਹਾ ਹੈ ਤੇ ਇਹਨਾਂ ਦੇ ਫੈਨ ਨੇ ਜਿਹੜੇ, ਉਹ ਇਹਨਾਂ ਨੂੰ ਸਪੋਰਟ ਜ਼ਰੂਰ ਕਰਦੇ ਨੇ, ਪਰ ਇਹਨਾਂ ਦੀ ਰੱਜ ਕੇ ਬੇਇੱਜ਼ਤੀ ਹੈ ਜਿਹੜੀ ਆਏ ਦਿਨ ਹੁੰਦੀ ਰਹਿੰਦੀ ਹੈ। ਜਿਵੇਂ ਹੁਣ ਸੋਨੂ ਕੌਰ ਦਾ ਆਇਆ ਤੀ ਬਰਥਡੇ, ਬਰਥਡੇ ਸੀ ਜਿਹੜਾ, ਉਹਦੇ ਘਰ ਵਾਲੇ ਨੇ ਹਨਾ ਉਹਨੂੰ ਜਾਣੀ ਕਿ ਜਿਵੇਂ ਆਪਾਂ ਕਹਿੰਦੇ ਸਰਪ੍ਰਾਈਜ਼ ਦਿੱਤਾ। ਸਰਪ੍ਰਾਈਜ਼ ਦਿੱਤਾ ਇਸ ਤਰੀਕੇ ਨਾਲ ਵੀ ਰਾਤ ਨੂੰ 12 ਵਜੇ 58 ਤੇ, ਜਾਣੀ ਕਿ 11:58 ਤੇ ਜਾ ਕੇ ਉਹਦੇ ਸਿਰਹਾਣੇ ਬੈਠ ਗਿਆ ਰਾਤ ਨੂੰ। ਤੁਸੀਂ ਆਪ ਦੇਖੋ, ਇੱਕ ਤਾਂ ਇਹ ਕਹਿੰਦੀ ਹੈ ਵੀ ਮੈਂ ਇੱਜ਼ਤ ਵਾਲੀ ਹੈਗੀ, ਇਸ ਦੇ ਨਾਲ ਹੀ ਤੁਸੀਂ ਦੇਖੋ ਵੀ ਸਾਰਾ ਦਿਨ ਉਹਦਾ ਘਰ ਵਾਲਾ ਜਿਹੜਾ ਦਿਨੇ, ਜਿਸ ਦਿਨ ਸੋਨੂ ਕੌਰ ਦਾ ਬਰਥਡੇ ਸੀ, ਘੁੰਮਦਾ ਰਿਹਾ ਤੇ ਉਸ ਤੋਂ ਬਾਅਦ ਉਸ ਦੇ ਨਾਲ ਹੀ ਉਹਦੇ ਰਾਤ ਨੂੰ ਘਰੇ ਰਿਹਾ ਤੇ ਰਾਤ ਨੂੰ 12 ਵੱਜਣੇ ਸੀ ਕਿ ਜਦੋਂ 11:58 ਤੇ ਉਹਦੇ ਸਿਰਹਾਣੇ ਬੈਠ ਗਿਆ। ਮੈਂ ਫੋਟੋ ਲਾਤੀ, ਇਹ ਦੇਖ ਲਓ ਤੁਸੀਂ। ਤੇ ਫਿਰ ਉਹਨੂੰ ਟਾਈਮ ਦਿਖਾ ਰਿਹਾ ਵੀ ਇੰਨਾ ਟਾਈਮ ਹੋ ਗਿਆ, ਮੈਂ ਹੁਣ ਇਹਨੂੰ ਸਰਪ੍ਰਾਈਜ਼ ਦੇ ਰਿਹਾ। ਜਾਣੀ ਕਿ ਇਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਵੀ ਇਹ ਵੱਡੇ ਵੱਡੇ ਸੁਪਰਸਟਾਰਾਂ ਦੀ ਰੀਸ ਕਰਦੇ ਨੇਗੇ। ਲਾ ਕੇ ਦੋ ਕੁ ਬੁਲਬੁਲੇ ਨੇ ਰੂਮ ਸਜਾ ਲਿਆ ਤੇ ਵੀ ਇਦਾਂ ਇਹ ਰੀਸ ਕਰੀ ਜਾ ਰਹੇ ਨੇ ਵੀ ਸੋਹਣਾ ਨਹੀਂ ਲੱਗਦਾ ਜਿਹੜਾ ਵਿਆਹ ਤੋਂ ਪਹਿਲਾਂ ਹੀ ਇਹਦੇ ਘਰੇ ਫਿਰੀ ਜਾਂਦਾ, ਊਂ ਇਹ ਇੱਜ਼ਤ ਵਾਲੇ ਕਹਾਉਂਦੇ ਨੇ। ਫਿਰ ਉਹਨੂੰ ਰਾਤ ਨੂੰ 12 ਵਜੇ ਉੱਠ ਕੇ ਠਾਲ ਕੇ ਉਹਨੂੰ ਸਰਪ੍ਰਾਈਜ਼ ਦਿੰਦਾ, ਬਰਥਡੇ ਕਹਿੰਦਾ ਵੀ ਜਦ ਤੂੰ ਸਾਰਾ ਦਿਨ ਉਹਦੇ ਨਾਲ ਘੁੰਮਦਾ ਰਿਹਾ, ਉਹਨੂੰ ਘੁਮਾਉਂਦਾ ਰਿਹਾ, ਉਹ ਵੀ ਬਰਥਡੇ ਦਾ ਗਿਫਟ ਹੀ ਦੇ ਰਿਹਾ ਸੀ ਤੂੰ, ਵੀ ਫਿਰ ਉੱਪਰ ਦੀ ਤੂੰ ਰਾਤ ਨੂੰ ਉਹਨੂੰ ਫੇਰ ਸਰਪ੍ਰਾਈਜ਼ ਦੇ ਰਿਹਾ। ਵੀ ਜਾਣੀ ਕਿ ਇਹ ਕਹਿ ਰਹੇ ਨੇ ਨਾ ਵੀ ਅਸੀਂ ਬਹੁਤ ਇੱਜ਼ਤ ਵਾਲੇ ਹਾਂ, ਅਸੀਂ ਚੰਗੇ ਘਰ ਦੇ ਹਾਂ, ਐਦਾਂ ਦੀਆਂ ਗੱਲਾਂ ਵੀ ਇਹ ਕਿਉਂ ਕਰਦੇ ਨੇ? ਇੰਨਾ ਜ਼ਿਆਦਾ ਇਹ ਬੇਸ਼ਰਮ ਹੋ ਚੁੱਕੇ ਨੇ ਦੋਨੋਂ ਹਸਬੈਂਡ ਵਾਈਫ ਵੀ ਇੰਨਾ ਨਹੀਂ ਸੋਹਣਾ ਲੱਗਦਾ। ਜਿਹੜਾ ਉਹਦਾ ਹਸਬੈਂਡ ਆ ਵੀ ਉਹਨੂੰ ਆਪਣੇ ਪਿੰਡ ਹੀ ਰਹਿਣਾ ਚਾਹੀਦਾ, ਸੋਹਣਾ ਨਹੀਂ ਲੱਗਦਾ ਉਹ ਸਹੁਰਿਆਂ ਦੇ ਵਿੱਚ ਫਿਰਦਾ ਵਿਆਹ ਤੋਂ ਪਹਿਲਾਂ ਹੀ। ਇਸੇ ਕਰਕੇ ਉਹਦੀ ਭੈਣ ਵੀ ਉਹਨਾਂ ਨੇ ਘਰੋਂ ਕੱਢਤੀ। ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਵੀ ਉਹਦੀ ਭੈਣ ਕਿਵੇਂ ਘਰੋਂ ਕੱਢੀ ਆ, ਉਹ ਵੀ ਦੱਸਾਂਗੇ। ਫੈਨ ਨੇ ਜਿਹੜੇ ਇਹਨਾਂ ਨੂੰ ਪੂਰੀ ਸਪੋਰਟ ਕਰਦੇ ਨੇ, ਚਲੋ ਠੀਕ ਹੈ ਜੀ, ਕਰਦੇ ਨੇ ਸਪੋਰਟ, ਪਰ ਕੁਛ ਵੀ ਹੈ, ਵਿਆਹ ਤੋਂ ਪਹਿਲਾਂ ਹੀ ਸਹੁਰੇ ਪਰਿਵਾਰ 'ਚ ਫਿਰੀ ਜਾਣਾ, ਏਦਾਂ ਆਪਣੀ ਵਾਈਫ ਨੂੰ ਪਹਿਲਾਂ ਹੀ ਘੁਮਾਉਂਦੇ ਫਿਰੀ ਜਾਣਾ, ਕੋਈ ਸੰਗ ਸ਼ਰਮ ਨਾਮ ਦੀ ਵੀ ਚੀਜ਼ ਹੁੰਦੀ ਹੈ, ਉਹ ਨਹੀਂ ਸੋਹਣਾ ਲੱਗਦਾ। ਰਾਤ ਨੂੰ 12 ਵਜੇ ਉਹਦੇ ਰੂਮ 'ਚ ਗਿਆ, ਉਸ ਨੂੰ ਸਰਪ੍ਰਾਈਜ਼ ਦਿੱਤਾ, ਜਦ ਕਿ ਸੋਨੂ ਕੌਰ ਜਿਸ ਤਰੀਕੇ ਨਾਲ ਪਈ ਸੀ ਉਸ ਨੂੰ ਸਾਰਾ ਪਤਾ ਸੀ ਵੀ ਵਲੌਗ ਬਣ ਰਿਹਾ। ਉਹਦੇ ਕੋਲ ਉੱਚੀ ਉੱਚੀ ਬੋਲੀ ਜਾ ਰਿਹਾ ਸੀ, ਕਿਤੇ ਉਹਨੂੰ ਪਤਾ ਨਹੀਂ ਵੀ ਮੇਰੇ ਕੋਲ ਕੌਣ ਬੋਲ ਰਿਹਾ। ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ, ਜਸਟ ਇੱਕ ਇਹਨਾਂ ਨੇ ਨਾਟਕ ਕੀਤਾ ਤੇ ਆਪਣੀ ਵੀਡੀਓ ਬਣਾਈ। ਇਸ ਕਰਕੇ ਇਸ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਗਿਆ। ਉੱਥੇ ਹੀ ਉਹਦੇ ਫੈਨ ਕਹਿ ਰਹੇ ਨੇ ਵੀ ਤੁਸੀਂ ਕਿਸੇ ਨੇ ਕੀ ਲੈਣਾ, ਇਹ ਜਿੱਦਾਂ ਮਰਜ਼ੀ ਕਰਨ, ਆਪਣਾ ਪੈਸਾ ਕਮਾਉਂਦੇ ਆ, ਐਸ਼ ਕਰਦੇ ਆ, ਵੀ ਤੁਸੀਂ ਕੋਈ ਵੀ ਕਿਸੇ ਨੂੰ ਮਾੜਾ ਨਾ ਬੋਲੋ। ਮਾੜਾ ਤਾਂ ਚਲੋ ਕੋਈ ਵੀ ਨਹੀਂ ਬੋਲਦਾ, ਪਰ ਇੱਕ ਗੱਲ ਜ਼ਰੂਰ ਹੈ ਵੀ ਵਿਆਹ ਤੋਂ ਪਹਿਲਾਂ ਹੀ ਆਪਣੀ ਵਾਈਫ ਨੂੰ ਘੁਮਾਈ ਫਿਰੀ ਜਾਣਾ। ਜਿਹੜੀਆਂ ਚੰਗੇ ਘਰਾਂ ਦੀਆਂ ਕੁੜੀਆਂ ਨੇ, ਉਹ ਵਿਆਹਾਂ ਤੋਂ ਪਹਿਲਾਂ ਹੀ ਨਹੀਂ ਏਦਾਂ ਫਿਰਦੀਆਂ, ਨਾ ਜਮਾਈ ਕਿਸੇ ਦੇ ਘਰੇ ਰਵੇ, ਸੋਹਣਾ ਨਹੀਂ ਲੱਗਦਾ। ਬਸ ਗੱਲ ਇਹੀ ਹੈ। ਇਸੇ ਕਰਕੇ ਆਏ ਦਿਨ ਟਰੋਲ ਹੁੰਦੇ ਰਹਿੰਦੇ ਨੇ। ਇਹਨਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਰੋਸਟ ਬਹੁਤ ਜ਼ਿਆਦਾ ਬਣਦੀਆਂ ਨੇ, ਜੋ ਕਿ ਬਣਨਗੀਆਂ ਹੀ ਜਦੋਂ ਇਹ ਆਪ ਅਗਲੇ ਨੂੰ ਮੌਕਾ ਦੇ ਰਹੇ ਨੇ। ਜਿਹੜੀ ਵੀਡੀਓ ਇਹ ਸੋਹਣੀ ਬਣਾਇਆ ਕਰਨ, ਫਿਰ ਕੋਈ ਕੁਛ ਨਹੀਂ ਕਹਿੰਦਾ। ਬਾਕੀ ਆਪਣੀ ਤਰੱਕੀ ਕਰਨ, ਇਹਨਾਂ ਦੀ ਲਾਈਫ ਹੈ, ਪਰ ਐਦਾਂ ਹੀ ਪਹਿਲਾਂ ਘੁੰਮਦੇ ਰਹਿਣਾ ਸਹੀ ਗੱਲ ਨਹੀਂ।